ਮਮਾ ਨਾ ਨਾ ਕਰੂੰ ਦੇਖ ਨਹੀਂ ਤੂੰ ਦੰਦੀਆਂ ਭੋਰ ਨਹੀਂ ਦਿਲ ਕਤ ਮਾਰਾ ਗੋਲਾ ਮਮਾ ਮਮਾ ਛੱਡ ਦੋ ਛੱਡ ਦੋ ਛੱਡ ਦੋ ਨਹੀਂ ਇਹਨੇ ਦੰਦੀ ਕਿੱਥੇ ਭੋਰੀ ਆ ਵੇਖੀ ਹਾਂ ਹੈ ਦੋਰ ਲਾਂਚ ਤੇਰੇ ਤੇ ਦੰਦੀ ਕਿੱਥੇ ਭੋਰੀਂ ਤੂੰ ਕੁੱਤੀ ਆ ਕੁੱਤੀ ਆ ਤੂੰ ਤੂੰ ਕੀ ਤੂੰ ਕੁੱਤੀ ਆ ਦੰਦੀਆਂ ਭਰਾਂਦੀ ਆ ਤੂੰ ਕੁੱਤੀ ਆ ਨਹੀਂ ਤੂੰ ਕੁੱਤੀ ਆ ਤੂੰ ਕੁੱਤੀ ਦੰਦੀਆਂ ਭਰਾਂਦੀ ਤੂੰ ਤੂੰ ਕੁੱਤੀ ਆ ਤੂੰ ਕੁੱਤੀ ਆ ਦੰਨੀਆ ਕੋਰੰਦੀ ਨੂੰ ਤਕਤੀਆ ਮਮਾ ਬੱਸ ਕਰੋ ਮਮਾ ਇਹਨੇ ਤਾਂ ਆਹੇ ਖਾ ਮੋਬਾਈਲ ਦੀ ਮਾਂ ਬਣੀ ਦੀ ਅਛਿਰ ਜੀਵਨ ਮਾਂ ਦੀ ਮਾਂ ਬਣੀ ਦੀ ਉਹਦੇ ਹਾਂ ਬਣਦੀ ਨਹੀਂ ਬੰਨਾ ਸੁਣ ਦੀ ਮਾਂ ਬਣ ਹਰਮਾਨ ਦੀ ਮਾਂ ਨਾ ਮਾ ਰੋ ਦੀ ਮਾਂ ਤੂੰ ਐਵੇਂ ਬਣਦਾ ਨਹੀਂ ਮੈਰੀ ਨਹੀਂ ਬਣਾਂ ਮੈਂ ਉਹਦੀ ਪਹਿਲੇ ਬਣੀ ਦੀ ਤੂੰ ਪੜੀਆਂ ਜਾਣ ਕੁਝ ਕਿ ਉਹਦੀ ਉਹ ਮੇਰਾ ਪੋਤਾ ਉਹ ਤੇਰੇ ਪੁੱਤ ਨੂੰ ਸਿਆਣਾ ਹੀ ਹੋ ਜਾ ਰਾ ਤੇ ਤੂੰ ਮੈਨੂੰ ਦੰਨੀਆ ਕੋਰਦੀ ਪਈ ਆਪੇ ਸੁਣ ਦੇਖ ਕੱਚ ਨੰਦੀ ਪੋਰੀ ਇੱਥੇ ਕੰਦੀ ਪੋਰੀ ਦੰਦੀ ਪੋਰੀ ਨਹੀਂ ਇਟਸ ਨਾਟ ਨੀਆ ਕੀ ਹੈ ਤੇ ਨੂੰ ਪੀਣਾ ਕਰ ਕੀ ਹੈ ਜਨਾਨੀਆ ਹਾ ਤੇਰਾ 베ਰਾ ਕਰਕੇ ਲੈ ਚਿੱਕੇ ਆਇਆ ਹੈ ਤੇ ਨਮਨ ਨਮਨ ਨਾ ਕਰੂੰ ਦੇ ਕੱਚ ਨਹੀਂ ਤੂੰ ਦੰਦੀਆਂ ਪੋਰਨ ਦੇ ਦਿਲ ਕੱਤ ਮਾਰ ਰਿਹਾ ਗੋਲਾ ਨਮਨ ਨਾ ਨਮਨ ਛੱਡ ਦੋ ਛੱਡ ਦੋ ਛੱਡ ਦੋ ਨਹੀਂ ਇਹਨੇ ਦੰਦੀ ਕਿੱਥੇ ਭੋਰੀ ਆ ਵੇਖੀ ਹਾਂ ਹੈ ਦੋਰ ਲਾਂਚ ਤੇਰੇ ਤੇ ਦੰਦੀ ਕਿਤੇ ਭੋਰਦੀ ਆ ਤੂੰ ਕੁੱਤੀ ਆ ਕੁੱਤੀ ਆ ਤੂੰ ਤੂੰ ਕੀ ਤੂੰ ਕੁੱਤੀ ਆ ਦੰਦੀਆਂ ਭਰਦੀ ਆ ਤੂੰ ਕੁੱਤੀ ਆ ਨਹੀਂ ਤੂੰ ਕੁੱਤੀ ਆ ਤੂੰ ਕੁੱਤੀ ਦੰਦੀਆਂ ਭਰਦੀ ਤੂੰ ਤੂੰ ਕੁੱਤੀ ਆ ਤੂੰ ਕੁੱਤੀ ਆ ਦੰਦੀਆਂ ਭਰਦੀ ਆ ਤੂੰ ਕੁੱਤੀ ਆ ਮम्मा ਬਾਸ ਕਰੋ ਮम्मा ਬੜੀ ਨੀਅ ਚਿਬ ਜੀਵਨ ਮਾਂ ਦੀ ਮਾਂ ਬਣੀ ਨੀ ਉਹਦੇ ਹਾਂ ਬਣ ਜੇ ਨਹੀਂ ਬੰਨਾ ਸੁਣ ਦੀ ਮਾਂ ਬਣ ਹਰ ਮਾਂ ਦੀ ਮਾਂ ਨਾ ਉਹਦੀ ਮਾਂ ਤੂੰ ਐਵੇਂ ਬਣ ਗਈ ਨਹੀਂ ਮੈਰੀ ਦੀ ਬਣਾਂ ਮੈਂ ਉਹਦੀ ਪਹਿਲੇ ਬਣੀ ਨੀ ਤੂੰ ਬੜੀਆ ਜਾਣ ਕੁਛ ਕਿ ਉਹਦੀ ਉਹ ਮੇਰਾ ਪੋਤਾ ਉਹ ਤੇਰੇ ਪੁੱਤ ਨੂੰ ਸਿਆਣਾ ਈ ਹੋ ਜਾ ਰਾ ਤੇ ਤੂੰ ਮੈਨੂੰ ਦੰਦੀ ਪੋੜੀ ਪਈ ਆਪੇ ਸੁਣ ਦਿਲ ਕਾ ਚੀਨੇ ਦੰਦੀ ਪੋੜੀ ਇਸ ਤੇ ਐਥੇ ਦੰਦੀ ਪੋੜੀ ਦੰਦੀ ਪੋੜਨ ਦੀ ਇਹ ਜਨਾਬੀਆਂ ਪੁੱਤੀ ਹੈ ਤੇ ਨੂੰ ਕਿਹੜਾ ਜਨਾਨੀਆਂ ਹਾ ਤੇਰਾ 베ੜਾ ਕਰਕੇ ਲੈ ਚਿੱਕੇ ਆਇਆ ਹੈ ਨਮਨ ਨਮਨ ਕਰੂੰ ਦੇ ਕੱਛ ਨਹੀਂ ਤੂੰ ਦੰਦੀਆਂ ਭੋਰਨ ਨਹੀਂ ਮੂੰਹ ਕੱਛ ਤੇ ਦਿਲ ਕੱਤ ਮਾਰ ਰਹਾ ਗੋਲਾ ਨਮਨ ਨਮਨ ਛੱਡ ਦੋ ਛੱਡ ਦੋ ਛੱਡ ਦੋ ਨਹੀਂ ਇਹਨੇ ਦੰਦੀ ਕਿੱਥੇ ਭੋਰੀ ਆ ਵੇਖੀ ਹਾਂ ਹੈ ਦੋਰ ਲਾਉਂ ਚ ਤੇਰੇ ਤੇ ਦੰਦੀ ਕਿੱਥੇ ਭਰਉਂਦੀ ਆ ਤੂੰ ਕੁੱਤੀ ਆ ਕੁੱਤੀ ਆ ਤੂੰ ਤੂੰ ਕੀ ਤੂੰ ਕੁੱਤੀ ਆ ਦੰਦੀਆਂ ਭਰਉਂਦੀ ਆ ਤੂੰ ਕੁੱਤੀ ਹੈ ਤੂੰ ਕੁੱਤੀ ਹੈ ਤੂੰ ਕੁੱਤੀ ਹੈ ਤੂੰ ਕੁੱਤੀ ਹੈ ਦੰਦੀ ਆਪਰ ਨਹੀਂ ਤੂੰ ਕੁੱਤੀ ਮਮਾ ਬੱਸ ਕਰੋ ਮਮਾ ਇਹਨੇ ਤਾਂ ਆਹੇ ਖਾ ਮੋਬਾਈਲ ਦੀ ਮਾਂ ਬਣਦੀ ਅਕਸ਼ਿਵ ਜੀਵਨ ਮਾਂ ਦੀ ਮਾਂ ਬਣੀ ਨਹੀਂ ਉਹਦੇ ਹਾਂ ਬਣਦੇ ਨਹੀਂ ਬੰਨਾ ਸੁਣਦੀ ਮਾਂ ਬਣ ਹਰਮਾਨ ਦੀ ਮਾਂ ਨਾ ਮਾਂ ਉਹਦੀ ਮਾਂ ਤੂੰ ਐਵੇਂ ਬਣਦਾ ਨਹੀਂ ਮੈਂ ਮੈਰੀ ਦੀ ਬਣਾਂ ਮੈਂ ਉਹਦੀ ਪਹਿਲੇ ਬਣੀ ਨਹੀਂ ਤੂੰ ਪੜੀਆ ਜਾਣ ਕੁਝ ਕਿ ਉਹਦੀ ਓ ਮੇਰਾ ਪੋਤਾ ਉਹ ਤੇਰੇ ਪੁੱਤ ਨੂੰ ਸਿਆਣਾ ਨਹੀਂ ਹੋ ਜਾ ਰਾ ਤੇ ਤੂੰ ਮੈਨੂੰ ਦੰਦੀ ਘੋੜੀ ਪਈ ਆਵੇਂ ਸੁਣ ਦੇਖਾ ਚੀਨੇ ਦੰਦੀ ਘੋੜੀ ਇੱਥੇ ਦੰਦੀ ਘੋੜੀ ਦੰਦੀ ਘੋੜੀ ਨਹੀਂ ਇਟਸ ਨਾਟ ਨੀਆ ਪਤੀ ਐ ਤੇ ਨੂੰ ਪੀਣਾ ਕਰ ਪਤੀ ਐ ਜਨਾਨੀ ਆ ਤੇਰਾ ਗੇੜਾ ਕਰਕੇ ਲੈ ਚਿੱਕੇ ਆਏ ਮਮਾ ਨਾ ਨਾ ਕਰੂੰ ਦੇਖ ਨਹੀਂ ਤੂੰ ਦੰਦੀਆਂ ਭੋਰ ਨਹੀਂ ਦਿਲ ਕਤ ਮਾਰ ਰਿਹਾ ਘੋੜਾ ਮਮਾ ਹਾਂ ਮੈਨੂੰ ਛੱਡ ਦੋ ਛੱਡ ਦੋ ਛੱਡ ਦੋ ਨਹੀਂ ਇਹਨੇ ਦੰਦੀ ਕਿੱਥੇ ਭੋਰੀ ਆ ਵੇਖੀ ਹਾਂ ਹੈ ਦੋਰ ਲਾਂਚ ਤੇਰੇ ਤੇ ਦੰਦੀ ਕਿੱਥੇ ਭੋਰੀਂ ਤੂੰ ਕੁੱਤੀ ਆ ਕੁੱਤੀ ਆ ਤੂੰ ਤੂੰ ਕੀ ਤੂੰ ਕੁੱਤੀ ਆ ਦੰਦੀਆਂ ਭਰਾਂਦੀ ਆ ਤੂੰ ਕੁੱਤੀ ਆ ਨਹੀਂ ਤੂੰ ਕੁੱਤੀ ਆ ਤੂੰ ਕੁੱਤੀ ਦੰਦੀਆਂ ਭਰਾਂਦੀ ਤੂੰ ਤੂੰ ਕੁੱਤੀ ਆ ਤੂੰ ਕੁੱਤੀ ਆ ਦੰਨੀ ਆਪੋਂ ਨਹੀਂ ਤੂੰ ਕੁੱਤੀ ਮਮਾ ਬੱਸ ਕਰੋ ਮਮਾ ਇਹਨੇ ਤਾਂ ਆਹਨੇ ਖਾ ਮੋਬਾਈਲ ਦੀ ਮਾਂ ਬਣੀ ਦੀ ਅਛਿਰ ਜੀਵਨ ਮਾਂ ਦੀ ਮਾਂ ਬਣੀ ਦੀ ਉਹਦੇ ਹਾਂ ਬਣਦੀ ਨਹੀਂ ਬੰਨਾ ਸੁਣ ਦੀ ਮਾਂ ਬਣ ਹਰਮਾਨ ਦੀ ਮਾਂ ਨਾ ਮਰ ਉਹਦੀ ਮਾਂ ਤੂੰ ਐਵੇਂ ਬਣਦਾ ਨਹੀਂ ਮੈਰੀ ਨਹੀਂ ਬਣਾਂ ਮੈਂ ਉਹਦੀ ਪਹਿਲੇ ਬਣੀ ਦੀ ਤੂੰ ਪੜੀਆਂ ਜਾਣ ਕੁਝ ਕਿ ਉਹਦੀ ਉਹ ਮੇਰਾ ਪੋਤਾ ਉਹ ਤੇਰੇ ਪੁੱਤਰੋਂ ਸਿਆਣਾ ਈ ਹੋ ਜਾ ਰਾ ਤੇ ਤੂੰ ਮੈਨੂੰ ਦੰਨੀ ਆਪੋਂ ਨਹੀਂ ਪਈ ਆਪੇ ਸੁਣ ਦਿੱਕਾ ਚੀਨੇ ਦੰਦੀ ਪੜ ਇਸ ਤੇ ਹੋਏ ਦੰਦੀ ਕੋਰੰਦਈ ਇਹ ਜਨਾਬੀਆਂ ਪਤੀਏ ਤੈਨੂੰ ਕਿਹਾ ਪਤੀਏ ਜਨਾਬੀਆਂ ਹਾ ਤੇਰਾ ਪੇੜਾ ਕਰਕੇ ਜਿੰਚ ਗਿਆ